ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ, ਇਸ ਦੇ ਨਾਲ ਹੀ ਹੁਣ ਦੇਖਿਆ ਜਾਵੇਗਾ ਕਿ ਸੜਕਾਂ ਦੇ ਉੱਤੇ ਜਿਹੜਾ ਕਿ ਛਬੀਲਾਂ ਲਗਾਈਆਂ ਜਾਣਗੀਆਂ। ਪਰ ਅੱਜ ਦਾ ਮਾਹੌਲ ਅਜਿਹਾ ਬਣ ਚੁੱਕਿਆ ਕਿ ਕਈ ਲੋਕ ਛਬੀਲਾਂ ਦੀ ਆੜ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਹਦੇ ਮੱਦੇਨਜ਼ਰ ਜਦੋਂ ਇਹ ਛਬੀਲ ਲਗਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਜਦੋਂ ਉੱਥੇ ਇੱਕ ਗੁਰੂ ਦਾ ਸਿੱਖ ਪਹੁੰਚ ਜਾਂਦਾ ਤੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਆਖਰ ਤੁਸੀਂ ਛਬੀਲ ਲਾਈ ਆ, ਕਿਹਨੇ ਕਿਹਾ, ਕਿਹਦੇ ਨਾਮ ਤੇ ਉੱਤੇ ਇਹ ਤੁਸੀਂ ਛਬੀਲ ਲਗਾਈ ਹੋਈ ਹੈ, ਮੇਰੀ ਗੱਲ ਕਰਵਾਈ ਜਾਵੇ। ਕਿਉਂਕਿ ਜਿਨ੍ਹਾਂ ਨੇ ਵੀ ਇਹ ਛਬੀਲ ਲਗਾਈ ਹੋਈ ਸੀ, ਸਾਰੇ ਜਿਹੜੇ ਕਿ ਇਸ ਦੇ ਵਿੱਚ ਮੁੰਡੇ ਖੁੰਡੇ ਜਿਹੜੇ ਕਿ ਇਕੱਠੇ ਹੋਏ ਸੀ ਜਿਨ੍ਹਾਂ ਦੇ ਵੱਲੋਂ ਛਬੀਲ ਲਗਾਈ ਗਈ ਸੀ। ਤਾਂ ਸਭ ਤੋਂ ਵੱਡੀ ਗੱਲ ਕਿ ਜਿਹੜਾ ਵੀ ਉੱਥੇ ਜਿਹੜਾ ਕਿ ਛਬੀਲ ਪੀਣ ਵਾਸਤੇ ਕੋਈ ਖੜਦਾ ਸੀ ਤਾਂ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਸੀ, ਜਿਸ ਤੋਂ ਬਾਅਦ ਗੁਰੂ ਦੇ ਸਿੱਖ ਨੇ ਕਿਹਾ ਕਿ ਇਹ ਸਿਰਫ ਲੋਕਾਂ ਤੋਂ ਪੈਸੇ ਇਕੱਠੇ ਕਰਨ ਦੇ ਵਾਸਤੇ ਢੋਂਗ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਦੇ ਜਿਹੜੇ ਕਿ ਭਾਂਡੇ ਟੀਂਡੇ ਉੱਥੋਂ ਇਕੱਠੇ ਕਰਵਾ ਕੇ ਉਹਨਾਂ ਨੂੰ ਉੱਥੋਂ ਚਲੇ ਜਾਣ ਵਾਸਤੇ ਕਹਿ ਦਿੱਤਾ ਗਿਆ। ਕਿਉਂਕਿ ਜਿਸ ਤਰੀਕੇ ਦੇ ਲਗਾਤਾਰ ਹਾਲਾਤ ਬਣਦੇ ਜਾ ਰਹੇ ਨੇ, ਉਸ ਨੂੰ ਲੈ ਕੇ ਗੁਰਸਿੱਖ ਦਾ ਕਹਿਣਾ ਹੈ ਕਿ ਤੁਸੀਂ ਇਹਨਾਂ ਲੋਕਾਂ ਤੇ ਕਿਵੇਂ ਯਕੀਨ ਕਰ ਸਕਦੇ ਹੋ, ਕੀ ਪਤਾ ਇਹਨਾਂ ਨੇ ਕਿਉਂ ਛਬੀਲ ਲਗਾਈ ਹੋਵੇ, ਕੀ ਇਸ ਦੇ ਪਿੱਛੇ ਮਕਸਦ ਹੋਵੇ। ਤਾਂ ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਕੀ ਪਤਾ ਤੁਹਾਡੇ ਕੋਈ ਫੋਨ ਖੋਹ ਲੈਣਾ, ਤਾਂ ਅਜਿਹੀਆਂ ਜਿਹੜੀਆਂ ਕਿ ਗੱਲਾਂ ਉਹ ਕੀਤੀਆਂ ਜਾਂਦੀਆਂ ਨੇ। ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਜਿਹੜਾ ਜੋ ਕੁਝ ਦੇਖਣ ਨੂੰ ਮਿਲ ਰਿਹਾ, ਇਸ ਤੋਂ ਬਾਅਦ ਲੋਕਾਂ ਨੂੰ ਯਕੀਨ ਕਰਨਾ ਇੰਨਾ ਔਖਾ ਹੋ ਗਿਆ ਕਿ ਅੱਜ ਕੱਲ੍ਹ ਲੋਕ ਹੁਣ ਕਿਸੇ ਤੇ ਯਕੀਨ ਹੀ ਕਰ ਨਹੀਂ ਪਾਉਂਦੇ, ਕਿਉਂਕਿ ਆਉਂਦੇ ਜਾਂਦੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਧੋਖੇ ਬਹੁਤ ਕੁਝ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਸਕਿਆਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਤਾਂ ਅਸੀਂ ਜਿਹੜੇ ਲੋਕਾਂ ਨੂੰ ਜਾਣਦੇ ਨਹੀਂ ਤਾਂ ਅਸੀਂ ਉਹਨਾਂ ਤੇ ਕਿਵੇਂ ਵਿਸ਼ਵਾਸ ਕਰ ਸਕਦੇ ਹਾਂ। ਇਸ ਦੇ ਚੱਲਦੇ ਗੁਰੂਦੇਵ ਸਿੰਘ ਨੇ ਕਾਫੀ ਜਿਹੜੀ ਕਿ ਗੱਲਾਂ ਕੀਤੀਆਂ ਨੇ। ਆਓ ਤੁਹਾਨੂੰ ਇਸ ਵੀਡੀਓ ਨੂੰ ਦਿਖਾਉਂਦੇ ਹਾਂ ਤੇ ਇਸ ਵੀਡੀਓ ਦੇ ਉੱਤੇ ਤੁਸੀਂ ਆਪਣੀ ਰਾਏ ਵੀ ਜਿਹੜਾ ਕਿ ਜ਼ਰੂਰ ਸਾਂਝੀ ਕਰਿਓ ਕਿ ਜੋ ਇਹ ਗੁਰਸਿੱਖ ਅ, ਵਿਅਕਤੀ ਨੇ ਕੀਤਾ ਉਹ ਸਹੀ ਕੀਤਾ ਜਾਂ ਜਿਵੇਂ ਦਾ ਅੱਜਕੱਲ੍ਹ ਮਾਹੌਲ ਬਣ ਰਿਹਾ ਕਿ ਉਸ ਦੇ ਵਿੱਚ ਕਿਸ ਤੇ ਵਿਸ਼ਵਾਸ ਕੀਤਾ ਜਾ ਸਕਦਾ। ਕਾਫੀ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ, ਤਾਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤਾਂ ਦੇਖੋ ਇਹ ਵੀਡੀਓ।
ਇਹਨਾਂ ਚੋਂ ਹੈ ਕੋਈ ਛਬੀਲ ਵਾਲਾ? ਦੀਂਦਾ ਮੂੰਹ ਛਬੀਲ ਵਾਲਾ ਕਿਸੇ ਦਾ? ਯਾਰ ਮੰਗੇ ਹੋ ਤੁਸੀਂ, ਮੰਗ ਲਏ। ਮੰਨ ਲਾ ਤੂੰ ਖੜਾ ਹੈ, ਤੇਰੇ ਦੋ ਮਾਰੇ ਚਾਟੇ ਤੇ ਤੂੰ ਮੋਬਾਈਲ ਖੋਲਿਆ, ਤੂੰ ਕੀ ਕਰੇਂਗਾ? ਬਦਨਾਮ ਛਬੀਲ ਹੋਊਗੀ। ਓਏ ਤੁਹਾਡੇ ਵਰਗੇ ਅਸੀਂ ਸਾਡੇ ਪਿੰਡ ਵੀ ਸਿੱਧੇ ਕਰਿਆ। ਗੱਲ ਕਰਾ, ਕਿਹਦੇ ਨਾਲ ਕਰਾਉਣੇ ਹੋ? ਕਿਹੜੀ ਮਾਤਾ, ਕਿਹੜਾ ਮੰਦਰ? ਕਰਾਓ ਗੱਲ, ਫੋਨ ਲਿਆਓ, ਫੋਨ ਕਰਾਓ ਫੋਨ ਯਾਰ। ਸਾਰੇ ਤੁਹਾਡੇ ਵਰਗੇ ਮੈਂ ਉਨੱਤੀ ਸੌ ਦੇਖੇ ਨੇ। ਕਰਾਓ ਗੱਲ, ਫੋਨ ਕਰਾਓ, ਕਰਾਓ ਗੱਲ ਯਾਰ। ਤੁਸੀਂ ਕਿਹਦੇ ਨਾਲ ਕਰਾਉਣੇ ਹੋ?
ਕੱਲ ਤਾਂ ਕਹਿਣਾ ਕਰਾਉਣੀ।
ਚੱਕੋ ਢਿੱਡ ਫੋੜੀ ਜੀ।
ਚੱਕ ਲਓ ਯਾਰ, ਕੋਈ ਨਾ ਚੱਕ ਲਓ ਬਾਈ ਯਾਰ, ਜਾਓ।
ਚੱਕ ਕਿਉਂ ਲਓ ਯਾਰ? ਸ਼ਰਮ ਨਹੀਂ ਮੰਨਦੇ ਤੁਸੀਂ। ਇਹ ਧਰਮ ਦਾ ਛੱਡ ਦਿਓ ਤੁਸੀਂ। ਇੱਕ ਮਿੰਟ ਵੀਰੇ, ਉਤਰਿਓ ਮਾੜਾ ਜਿਹਾ, ਇਹਨਾਂ ਦੀ ਬਣਾਈਏ ਨੇ। ਇਹਨਾਂ ਜੀ ਕਰਦਾ ਉੱਥੇ ਧਰ ਲੈਂਦੇ ਯਾਰ। ਆਹ ਹੈ ਹਾਂ, ਮਿੰਟ ਚ ਚੱਕ ਲਿਆ। ਕਰਾਓ ਗੱਲ, ਕਿਹਦੇ ਨਾਲ ਕਰਾਉਣੇ ਹੋ? ਕਿਹੜੀ ਸ਼ਰਧਾ ਯਾਰ? ਕੀ ਤੁਹਾਡਾ ਮੂੰਹ ਨਹੀਂ ਸਿਰ ਨਹੀਂ ਸਾਲੇ ਸ਼ਰਧਾ ਦੇ।
ਜੇ ਤੁਸੀਂ ਕਹਿੰਦੇ ਚੱਕ ਲੈਣਾ ਆਹੀ।
ਚੱਕੋ ਯਾਰ।
ਚੱਕ ਯਾਰ, ਕੋਈ ਨਹੀਂ ਬਾਈ।
ਹਾਂ, ਇਹ ਤੋਂ ਬਾਅਦ ਕਿਤੇ ਇੱਥੇ ਨੇੜੇ ਤੇੜੇ ਆ ਵੀਡੀਓ ਤੁਹਾਡੀ ਬਣਾ ਲਈ ਸੋਗੇ ਸਮਾਨ ਉਦੋਂ ਬਦਨਾਮ ਕਰਦੇ ਹੋ ਤੁਸੀਂ।
ਤੁਹਾਡੇ ਵਰਗਿਆਂ ਦੇ ਆਹ ਸਾਜ਼ਿਸ਼ਾਂ ਨੇ ਜੇ ਅਸੀਂ ਬਹੁਤਾਂ ਨੇ ਛਡਾ ਕੇ ਭਜਾਇਆ ਤਾਂ ਤੁਹਾਨੂੰ ਛੱਡ ਕੇ ਭਜਾਉਂਦੇ
ਪੈਸੇ ਲੈਤੇ ਆ ਬਾਈ ਉੱਥੇ ਹੁੰਦੇ ਨੇ ਲੈਂਦੇ ਨੇ ਦੋ ਤਿੰਨ ਹਜ਼ਾਰ ਪੈਸੇ ਲੈਤੇ ਉੱਥੇ ਕਹਿ ਕੇ।
ਕੀ ਮੰਨ ਗਿਆ ਦੇ।
ਪੈਸੇ ਬਾਈ।